ਇਧਰਲੇ ਪਾਸੇ ਧਨੀਆ ਬੀਜਿਆ ਹੋਇਆ, ਪਾਲਕ ਪੂਲਕ ਸਾਰਾ ਕੁਝ ਹੀ ਹੈ ਜੀ। ਜਿਵੇਂ ਕਾਸੇ ਦੀ ਲੋੜ ਪੈਂਦੀ, ਹੁਣ ਬੰਦਾ ਸ਼ਹਿਰ ਤਾਂ ਜਾਣੋ ਰਿਹਾ ਨਾ, ਤੇ ਮਾੜੀ ਮੋਟੀ ਲੋੜ ਇੱਥੋਂ ਹੀ ਪੂਰੀ ਹੋ ਜਾਂਦੀ ਹੈ। ਤੇ ਇਹ ਕਦੋਂ ਕਦੀ ਲਾਈ ਹੋਈ ਹੈ ਜੀ?
ਜਾਂ ਹੁਣੇ ਲਾਈ ਹੈ ਬਸ, ਇਹ ਤੋਂ ਬਾਅਦ ਹੁਣ ਲਾ ਦਿਆਂਗੇ ਦੂਜਾ।
ਥੋੜਾ ਟਾਈਮ ਹੀ ਹੋਇਆ।
ਮੂਲੀਆਂ ਇੱਕ ਵਾਰੀ ਪੱਟ ਲਈਆਂ ਤੇ ਦੂਜੀ ਵਾਰ ਉਹਦੇ ਤਿਆਰ ਹੈ।
ਅੱਛਾ, ਫੁੱਟਪਾਥ ਤੇ ਸਾਰਾ ਕੁਝ ਲੱਗ ਗਿਆ ਨਾ। ਇੰਨੀ ਕੁ ਜਗ੍ਹਾ ਬਣਾਈ ਹੋਈ ਆ ਬਾਈ ਇਹ ਫੁੱਟਪਾਥ ਤੇ ਤੁਸੀਂ ਦੇਖ ਸਕਦੇ ਹੋ। ਤੇ ਨਹੀਂ ਆਮ ਫੁੱਟਪਾਥ ਤੇ ਜਿਵੇਂ ਆਪਾਂ ਰੋਡ ਤੇ ਜਾਂ ਤਾਂ ਕੋਈ ਦਰਖਤ ਲਾਏ ਹੁੰਦੇ ਆ ਜਾਂ ਗਰਿੱਲਾਂ ਲਾਈਆਂ ਹੁੰਦੀਆਂ ਹਨਾ, ਪਰ ਕਿਸਾਨਾਂ ਨੇ ਇੱਥੇ ਸਬਜ਼ੀ ਬੀਜ ਲਈ, ਕਮਾਲ ਕੀਤੀ ਪਈ ਆ ਬਾਈ। ਮੈਂ ਤਾਂ ਪਹਿਲੀ ਵਾਰ ਦੇਖਿਆ ਇਹ ਸਿਸਟਮ, ਅਸੀਂ ਵੀ ਲੰਘੇ ਜਾਂਦੇ ਸੀ ਵੀ ਹੈਰਾਨ ਹੋਏ। ਹੈ ਜੀ,
ਹੁਣ ਇਹ ਤੋਂ ਬਾਅਦ ਲਾ ਦਿਆਂਗੇ ਦੂਜੇ ਕੱਦੂ ਕੁੱਦੂ ਦੇ, ਦੱਬ ਦਿਆਂਗੇ ਪਹਿਲਾਂ ਕੱਦੂ ਤੋਰੀਆਂ, ਸਿੱਧੀ ਤੁਰਿਆ ਆਵਾਂਗੇ।
ਵੀ ਖਿੱਚੀ ਆਉਣਾ ਕੰਮ ਜੀ।
ਪਿੰਡ ਬੱਜੋਆਣਾ ਬਣ ਗਿਆ ਇਹ, ਬਲਾਕ ਮਥਾਣੇ ਦਾ ਪਿੰਡ
ਪਿੰਡ ਬਣ ਗਿਆ।
ਠੀਕ ਆ, ਤੁਸੀਂ ਬੱਜੋ ਵਾਲੇ ਤੋਂ?
ਬੱਜੋਆਣਾ, ਬੱਜੋਆਣਾ ਬਠਿੰਡਾ।
ਕਿਹੜਾ ਜ਼ਿਲ੍ਹਾ ਪੈਂਦਾ ਜੀ? ਬਠਿੰਡਾ ਜ਼ਿਲ੍ਹੇ ਤੋਂ ਆ ਜੀ। ਠੀਕ ਹੈ ਜੀ।
ਲਾਇਆ ਮਾਮੇ ਨੇ।
ਇਹ ਮਾਮਾ ਖੜਾ ਸਾਡਾ।
ਹੈ ਜੀ, ਤੁਸੀਂ ਲਾਇਆ ਜੀ? ਆ ਤੁਹਾਡੀ ਘਾੜ ਆ ਇਹ?
ਹੋਰ।
ਓਕੇ, ਵਾਹ ਜੀ ਵਾਹ। ਆ ਬਾਈ ਹੋਰਾਂ ਨੇ ਲਾਈ ਹੈ ਜੀ ਸਬਜ਼ੀ ਇੱਥੇ। ਤੇ ਇਹ ਫਿਰ ਸੋਚਿਆ ਕਿ